ਲਓ ਜੀ ਬਾਈ, ਉਸ ਤੋਂ ਬਾਅਦ ਸਾਡਾ ਪੈਕਿੰਗ ਦਾ ਜਿਹੜਾ ਪੜਾਅ ਗਾ, ਪਹਿਲਾਂ ਇਸ ਬੰਦੇ ਤੋਂ ਸਟਾਰਟ ਹੁੰਦਾਗਾ। ਇਹ ਜਿਹੜਾ ਮਾੜਾ ਮੋਟਾ ਖੁੱਲਿਆ ਹੁੰਦਾਗਾ ਜਾਂ ਮਾੜੀ ਮੋਟੀ ਮਤਲਬ ਰਿਪੇਅਰ ਕਰਨੀ ਰਹਿ ਜਾਂਦੀ ਹੈ ਤਾਂ ਆਹ ਬੰਦਾ ਕਰਦਾ ਬਾਈ, ਦੇਖ ਸਕਦੇ ਹੋ ਇਹ ਰਿਪੇਅਰ ਕਰ ਰਿਹਾ ਇਸ ਟਾਈਮ। ਆ ਪੈਕਿੰਗ ਵਾਲਾ ਮਾਲ ਆ, ਅੱਜ ਪੈਕਿੰਗ ਕਰਨੀ ਆ ਸਾਰੇ ਦੀ। ਆ ਸਾਡਾ ਫੋਰਮੈਨ ਫਿਰਦਾ, ਦੇਖ ਲਓ ਫੋਰਮੈਨ ਫਿਰਦੇ ਨੇ ਸਾਡੇ।
ਹਾਈ ਸਰ, ਔਰ Always okay?
Okay ਜੀ ਓਕੇ। ਹੋ ਠੀਕ ਹੋ?
ਐਨ ਵਧੀਆ।
ਕੀ ਕਰੀ ਜਾਂਦੇ ਹੋ ਫਿਰ ਅੱਜ?
ਅੱਜ ਫਿਨਿਸ਼ਿੰਗ ਦਾ ਕਰ ਰਹੇ ਹਾਂ, ਚੱਲ ਰਿਹਾ ਕੰਮ ਪੂਰਾ ਜੋਰਾਂ ਸ਼ੋਰਾਂ ਨਾਲ, ਮਾਲ ਬਹੁਤ ਆ ਆਪਣੇ ਕੋਲ ਅੱਜ।
ਅੱਛਾ, ਫਿਨਿਸ਼ਿੰਗ ਦਾ ਕੰਮ ਆ ਜੀ ਅੱਜ। ਮਾਲ ਹੈਗਾ ਵਾਧੂ ਹਨਾ ਬਾਈ।
ਹਾਂ।
ਇਸ ਟਾਈਮ ਇਹ ਬੰਦਾ ਕੀ ਕਰ ਰਿਹਾ ਬੇਚਾਰੀ? ਪਤਾਵੇ ਪਾਉਂਦਾ ਤੇ ਖਾ ਕੇ ਆਉਂਦਾ। ਆ ਸਾਡਾ ਬੰਦਾ ਇੱਕ ਪ੍ਰੈਸ਼ਰ ਤੇ ਵੀ ਐਕਸਪਰਟ ਹੈਗਾ, ਭਾਫ ਲਿਆਉਣ ਤੇ ਵੀ ਐਕਸਪਰਟ ਹੈਗਾ, ਚਾੜਨ ਤੇ ਵੀ ਮਾਲ ਐਕਸਪਰਟ ਆ, ਸਾਰੇ ਵਿਕਾਸੇ ਤੇ। ਹੁਣ ਤੁਹਾਨੂੰ ਅ, ਹਾਂਜੀ ਫੋਰਮੈਨ ਜੀ, ਜੋੜੀ ਪੈਕ ਕਰ ਰਹੇ ਹੋ ਫਿਰ?
ਹਾਂਜੀ ਹਾਂਜੀ, ਪੂਰਾ ਜੋਰਾਂ ਸ਼ੋਰਾਂ ਨਾਲ ਚੱਲ ਰਿਹਾ ਕੰਮ।
ਲੈ ਬਾਈ, ਦੇਖ ਸਕਦੇ ਹੋ ਤੁਸੀਂ ਬਾਈ ਦਾ ਹੱਥ ਦੇਖੋ ਕਿੰਨਾ ਤੇਜ਼ ਆ, ਜੋੜੀ ਮੰਨ ਲਾ ਮਿੰਟਾਂ ਵਿੱਚ ਪੈਕ ਹੁੰਦੀ ਹੈਗੀ। ਇਹ ਦੇਖੋ ਬਾਈ, ਚੱਲਦੀ ਆ ਪੈਕਿੰਗ ਦਾ ਕੰਮ ਜੋਰਾਂ ਸ਼ੋਰਾਂ ਤੇ। ਗੰਢਾ ਬਣਦਾ ਫਿਰ, ਜਿਹੜਾ ਤੁਹਾਨੂੰ ਦੱਸਿਆ ਵੀ ਹਰੇਕ ਕੰਮ 'ਚ ਐਕਸਪਰਟ ਆ ਬੰਦਾ ਇਹ, ਐਸੀ ਗੱਲ ਨਹੀਂ। ਉਸ ਤੋਂ ਬਾਅਦ ਸਾਡਾ ਡੱਬੇ ਵਾਲਾ ਵੀਰ ਨੰਬਰ ਵੀ ਲਿਖਦਾ, ਇਹ
ਆ ਛੋਟੇ ਲਿਫਾਫੇ ਰੱਖ ਲਓ, ਮੋਬਾਈਲ ਮੂਲ ਪਿਆ ਹੁੰਦਾ ਇਹ ਕਹਿੰਦੇ ਜੇ।
ਡੱਬੇ ਵੀ ਉਹ ਕਰਦਾ। ਤੇ ਆਹ ਬੈਠੇ ਨੇ ਸਾਡੇ ਦੋ ਸੂਰਮੇ ਇੱਕ, ਇਹ ਕਲਰ ਕਰਦੇ ਨੇ, ਰੰਗ ਕਰਦੇ ਨੇ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ, ਸਤਿ ਸ਼੍ਰੀ ਅਕਾਲ।
ਹੋਰ
ਤੇਰੀ ਵੀਡੀਓ ਤੇ ਇੱਕ ਇੱਕ ਨੇ ਲਾਈਕ ਕੀਤਾਗਾ, ਕਮੈਂਟ ਕੀਤਾ ਕਿ ਵੀ ਵੀਰੇ ਬਹੁਤ ਸੋਹਣੀ ਵੀਡੀਓ ਬਣਾਈ ਹੈਗੀ, ਜਿਹੜੀ ਪਿਛਲੀ ਵੀਡੀਓ ਪਾਈ ਆਪਾਂ ਤੇਰੀ ਸਾਈਕਲ ਵਾਲੀ।
Thank you, thank you ਬਾਈ, ਤੁਹਾਨੂੰ ਪਿਆਰ ਦੇਣ ਲਈ ਤੁਹਾਡਾ ਧੰਨਵਾਦ।
ਹਾਂ ਤੇ ਆ ਹਾਂ ਧੰਨਵਾਦ ਧੰਨਵਾਦ।
ਹਾਂ,
ਆ ਬਾਈ ਬੈਠੇ ਨੇ ਇੱਕ,
ਹਾਂਜੀ, ਸਤਿ ਸ੍ਰੀ ਅਕਾਲ ਜੀ।
ਆ ਬਾਈ ਰੰਗ ਲਾਉਂਦੇ ਨੇ ਬਾਈ, ਬਹੁਤ ਜ਼ਿੰਦਗੀ ਦੇ ਰੰਗ ਲਾਏ ਨੇ
ਲੈ ਰੰਗ ਲਾ ਰਹੇ ਨੇ ਬਾਈ।
ਆਹ ਦੇਖੋ ਜੀ, ਆਹ ਰੰਗ ਲਾ ਰਹੇ ਹਾਂ ਅਸੀਂ।
ਅਸੀਂ ਤਾਂ ਬਾਈ, ਇਹਦਾ ਬਹੁਤ ਜ਼ਿੰਦਗੀ ਦੇ ਰੰਗ ਲਾ ਰਹੇ ਆ।
ਤੁਸੀਂ ਸਾਡਾ ਚੈਨਲ ਸਬਸਕ੍ਰਾਈਬ ਕਰੋ, ਸ਼ੇਅਰ ਕਰੋ, ਅੱਗੇ ਕਰੋ,
ਹੂੰ ਅੱਗੇ ਕਰੋ, ਵਧਾਓ, ਜਾਨੀ ਸਾਨੂੰ ਸਪੋਰਟ ਕਰੋ ਪੂਰੀ ਹਨਾ,
ਵਧਾਓ। ਹਾਂ, ਵਧੀਆ।
ਸਪੋਰਟ ਕਰੋ ਵੀਰੇ ਯਾਰ, ਰੰਗ
ਸਪੋਰਟ ਦਿਓ ਸਾਨੂੰ।
ਦੇਖੋ ਤੁਸੀਂ ਮਿਹਨਤ ਦੇਖੋ ਅਸੀਂ ਕਿੰਨੀ ਕਰ ਰਹੇ ਹਾਂ।
ਲਾ ਰਹੇ ਆ ਫਿਰ ਅਸੀਂ ਹੋਰ ਰੰਗ,
ਹਾਂ
ਤੁਹਾਨੂੰ ਤੁਹਾਨੂੰ ਸ਼ੂਜ਼ ਬੰਦਾ ਦਿਖਾ ਰਿਹਾ, ਬਲੈਕ ਬੈਰੀ ਦੇ ਕਾਲੇ ਨਾਗ ਨੇ, ਇਹਨਾਂ ਨੂੰ ਕਾਲਾ ਨਾਗ ਕਿਹਾ ਜਾਂਦਾ ਜਿਹੜੇ ਇਹ ਸ਼ੂਜ਼ ਨੇ,
ਹੁਣ ਬੂਟਾਂ ਨੂੰ ਰੰਗ ਲਾ ਰਹੇ ਆ, ਫਿਰ ਅਸੀਂ ਹੋਰ ਰੰਗ ਲਾਵਾਂਗੇ।
ਕਾਲਾ ਨਾਗ।
ਕਾਲਾ ਨਾਗ।
ਲੈ ਬਾਈ, ਦੇਖ ਸਕਦੇ ਤੁਸੀਂ ਕਾਲੇ ਨਾਗ ਬਲੈਕਬੇਰੀ ਦੇ, ਤੇ ਬਾਈ ਹੁਣੀ ਰੰਗ ਲਾ ਰਹੇ।
ਹਾਂ, ਸਰਬਰੀ ਕੰਪਨੀ ਦੇ, ਸਰਬਰੀ ਕੰਪਨੀ ਦੇ ਨਹੀਂ ਇਹ ਸਰਬਰੀ ਕੰਪਨੀ। ਸਾਡੇ ਸਾਡੇ ਸ਼ੋਰੂਮ ਤੁਹਾਨੂੰ ਹਰ ਜਗ੍ਹਾ ਮਿਲਣਗੇ, ਧੂਰੀ ਦੇ ਵਿੱਚ, ਮਲੇਰਕੋਟਲੇ ਵਿੱਚ, ਬਠਿੰਡੇ, ਬਰਨਾਲੇ, ਸ਼ੇਰਪੁਰ, ਸਾਰਾ ਜਿਹੜਾ ਬਰਨਾਲੇ ਏਰੀਏ 'ਚ ਸਾਡੀ factry ਹੈ ਇਹ।
ਲਓ ਜੀ, ਸਾਰਾ ਕੁਝ ਦੱਸਤਾ ਤੁਹਾਨੂੰ।
ਹਾਂਜੀ, ਆਓ ਸਾਡਾ ਜ਼ਰੂਰ ਵਿਜ਼ਿਟ ਕਰੋ।
ਵੈਸੇ ਲੋਕੇਸ਼ਨ ਦੱਸ ਦੇ ਆਪਣੀ ਬਾਈ ਇਹਨੂੰ, ਜਿਹਨੇ ਵੀ ਆਉਣਾ ਵਿਜ਼ਿਟ ਕਰਨਾ ਇਹਨੇ।
ਲੋਕੇਸ਼ਨ ਹੈਗੀ ਹੈ ਜੀ ਆਪਣੀ ਧੂਰੀ ਤੋਂ ਬਰਨਾਲਾ ਰੋਡ ਆ, ਮੋਲੋਵਾਲ ਦੇ ਨੇੜੇ ਸੁਲਤਾਨਪੁਰ ਪਿੰਡ ਹੈ ਜੀ, ਉਹਦੇ ਲਵੇ ਆਪਣਾ ਸਕੂਲ ਦੇ ਵਿੱਚ ਹੀ ਕੰਪਨੀ ਲਾਈ ਹੈ ਜੀ ਹਲੇ।
ਹਾਂਜੀ ਠੀਕ ਹੈ ਜੀ, ਠੀਕ ਹੈ ਜੀ, ਓਕੇ, ਜ਼ਰੂਰ ਵਿਜ਼ਿਟ ਕਰਾਂਗੇ ਹਨਾ ਜੀ।
ਹਾਂਜੀ, ਆਓ ਜ਼ਰੂਰ। ਹਾਂਜੀ ਹਾਂਜੀ,
ਲੈ ਵੀਰੇ, ਤੂੰ ਕੋਈ ਸੁਝਾਅ ਦੇਣਾ ਚਾਹੇਗਾ ਡੰਡੇ?
ਬਸ ਬਾਈ, ਬਾ ਸਾਡਾ ਵੱਧ ਤੋਂ ਵੱਧ ਸਪੋਰਟ ਕਰੋ ਬਾਈ ਸਾਨੂੰ, ਅਸੀਂ ਬਹੁਤ ਮਿਹਨਤ ਕਰਦੇ ਆ ਬਾਈ ਬੂਟਾਂ ਦੀ ਅਸੀਂ।
ਹਾਂ, ਬੂਟਾਂ ਤੇ ਬਹੁਤ ਮਿਹਨਤ ਲੱਗਦੀ ਹੈ।
ਹਾਂ
ਸਾਡੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਹਨਾ ਵੀਰੇ।
ਹਾਂ, ਰੰਗ ਲਾ ਰਹੇ ਆ ਬਸ ਬਈ, ਉਦੋਂ ਬਾਅਦ ਜ਼ਿੰਦਗੀ ਦੇ ਰੰਗ
ਆਓ ਬੂਟ ਪਾਓ,
ਹਾਂ
ਲਾਵਾਂਗੇ ਫਿਰ।
ਠੰਡ ਬਹੁਤ ਹੈ, ਬੂਟ ਪਾਓ, ਬਚੋ।
ਹਾਂਜੀ, ਚਲੋ ਠੀਕ।
ਵਧੀਆ ਬੂਟ ਲਵੋ, ਵਧੀਆ ਕੰਪਨੀ ਦਾ।
ਹਾਂ
ਦੇਖੋ factry ਇੱਥੇ ਬਣਦੇ ਨੇ ਬੂਟ।
ਹੂੰ
factry ਆਈ, factry ਆਈ ਬੂਟਾਂ।
ਹਾਂ,
factry ਤੁਸੀਂ ਦਿਖਾ, ਇੱਥੇ ਸਾਰਾ ਕੁਝ ਹੁੰਦਾਗਾ, ਦੇਖ ਸਕਦੇ ਹੋ।
ਹਲੇ ਹੋਰ ਤੁਹਾਨੂੰ ਦਿਖਾਵਾਂਗੇ ਅਸੀਂ ਅੱਗੇ ਤੋਂ ਅੱਗੇ ਹੋਰ ਸ਼ੂਜ਼, ਨਵੇਂ ਤੋਂ ਨਵੇਂ ਆਰਟੀਕਲ ਬਣਨਗੇ। ਜ਼ਰੂਰ ਆਓ, ਸਾਡਾ ਵਿਜ਼ਿਟ ਕਰੋ, ਜ਼ਰੂਰ ਆਓ।
ਹਾਸੇ ਜੀ, ਠੀਕ ਹੈ ਜੀ, ਧੰਨਵਾਦ।
ਓਕੇ।
Thank you,
ਤੇਰਾ ਵਾਲਾ ਕਰਦਾ।
ਚਲੋ ਲਓ ਜੀ, ਆ ਸਾਡਾ ਫੋਰਮੈਨ, ਇਹ ਵੀ ਆਹ ਵੀ ਕਰਦਾ, ਸਾਡੀ ਲਿਖਤ ਲਿਖਾਈ ਦਾ ਵੀ ਕੰਮ ਹੁੰਦਾ ਤੇ।
thank you, thank you, welcome. ਹੋਰ ਮੈਂ ਕਹਿੰਦਾ ਜੀ ਪੈ ਗਿਆ ਕਰਦੇ ਹੋਏ। ਹਾਂ ਬਈ, ਨੰਬਰ ਲਿਖਦਾ ਸਾਡਾ ਬੰਦਾ ਇੱਕ।